ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਪੂਰੀ, ਜਿਹੜੀ ਕਿ ਬਹੁਤ ਹੀ ਖਸਤਾ ਤੇ ਬਹੁਤ ਹੀ ਵਧੀਆ ਬਣਦੀ ਹੈ। ਬੱਚੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ। ਉਹਦੇ ਵਾਸਤੇ ਆਪਾਂ ਲੈਤੇ ਜੀ ਥੋੜ੍ਹੇ ਜਿਹੇ 5-4 ਲੈਤੇ ਜੀ ਆਲੂ, ਵੱਡੇ ਸਾਈਜ਼ ਦੇ ਆਲੂ ਹੈ। ਆਪਾਂ ਇਹਨਾਂ ਨੂੰ ਉਬਾਲ ਲੈਤਾ, ਉਬਾਲ ਕੇ ਆਪਾਂ ਛਿੱਲ ਲੈਤਾ। ਇੱਕ ਲੈਤਾ ਜੀ ਆਪਾਂ ਪਿਆਜ਼, ਥੋੜ੍ਹਾ ਲੈਤਾ ਜੀ ਆਪਾਂ ਆਟਾ। ਇੱਕ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਖਸਤਾ ਹੋਣ ਵਾਸਤੇ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸੂਜੀ, ਅੱਧੀ ਕੌਲੀ ਸੂਜੀ ਦੀ ਹੈ, ਇਹ ਆਪਾਂ ਛਾਣ ਲੈਤੀ ਹੈ। ਤਿੰਨ ਕੌਲੀਆਂ ਆਪਣੀਆਂ ਹੈਗੀਆਂ ਜੀ ਆਟੇ ਦੀਆਂ, ਇੱਕ ਕੌਲੀ ਪਾਈ ਹੈ ਜੀ ਆਪਾਂ ਇਹਦੇ ਵਿੱਚ ਸੂਜੀ ਦੀ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਜਵੈਣ, ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ, ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਪਾਵਾਂਗੇ ਜੀ ਨਮਕ, ਲਾਲ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ। ਇਹਨਾਂ ਨੂੰ ਮਿਕਸ ਕਰਾਂਗੇ। ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਚਿੱਲੀ ਫਲੇਕਸ। ਜੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼, ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਆਲੂ। ਆਲੂਆਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਜੀ ਆਲੂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਏ ਨੇ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਸੌਫਟ ਜਿਹਾ ਆਟਾ ਤਿਆਰ ਕਰਾਂਗੇ। ਲਓ ਜੀ, ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾਣੀ ਪਾਵਾਂਗੇ। ਆਪਾਂ ਇੱਕ ਸੌਫਟ ਜਿਹਾ ਆਟਾ ਤਿਆਰ ਕਰਾਂਗੇ ਨੋਰਮਲ, ਨਾ ਹੀ ਆਪਾਂ ਵਾਲਾ ਸਖਤ ਕਰਨਾ ਜੀ ਤੇ ਨਾ ਹੀ ਆਪਾਂ ਥੋੜ੍ਹਾ ਜਿਹਾ ਨਾ ਢਿੱਲਾ ਕਰਨਾ। ਜਿਵੇਂ ਆਪਾਂ ਰੋਟੀ ਦਾ ਆਟਾ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਇੱਕ ਆਟੇ ਦਾ ਡੋ ਬਣਾਵਾਂਗੇ। ਆਟਾ ਆਪਾਂ ਗੁੰਨ ਲਿਆ, ਆਪਾਂ 10 ਮਿੰਟਾਂ ਲਈ ਇਹਨੂੰ ਰੈਸਟ 'ਤੇ ਰੱਖਾਂਗੇ। ਇਹਦੇ ਵਿੱਚ ਸੂਜੀ ਪਾਈਏ, ਫਿਰ ਆਪਾਂ ਬਣਾਵਾਂਗੇ ਜੀ ਪੂਰੀਆਂ। ਲਓ ਜੀ, ਆਪਾਂ ਛੋਟਾ ਜਿਹਾ ਨਾ ਪੇੜਾ ਲਵਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਪੂਰੀ ਵੇਲਦੇ ਆਂਗੇ।
ਲੋ ਜੀ, ਆਪਾਂ ਇੱਕ ਛੋਟਾ ਜਿਹਾ ਪੇੜਾ ਲਵਾਂਗੇ ਤੇ ਆਪਾਂ ਹੁਣ ਵੇਲਾਂਗੇ ਜੀ। ਥੋੜਾ ਲਾਵਾਂਗੇ ਜੀ ਚਕਲੇ ਤੇ ਘਿਓ, ਥੋੜਾ ਜਿਹਾ ਆਪਾਂ ਵੇਲਣ ਤੇ ਲਾ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਵੇਲਾਂਗੇ ਜੀ, ਛੋਟੀਆਂ ਛੋਟੀਆਂ ਪੂਰੀਆਂ ਬਣਾਵਾਂਗੇ। ਆਪਾਂ ਦੋ ਤਿੰਨ ਪੂਰੀਆਂ ਪਹਿਲਾਂ ਵੇਲ ਕੇ ਰੱਖ ਲੈਂਦੇ ਆ, ਤਾਂ ਫਿਰ ਆਪਣੀਆਂ ਫਟਾਫਟ ਜਿਹੜੀਆਂ ਹੈਗੀਆਂ ਨੇ ਜੀ ਪੂਰੀਆਂ ਫਰਾਈ ਹੋ ਜਾਣਗੀਆਂ। ਆ ਦੇਖੋ, ਆਪਾਂ ਇਹੋ ਜਿਹੀ ਪੂਰੀ ਵੇਲਣੀ ਹੈ, ਨਾਲ ਦੀ ਨਾਲ ਆਪਾਂ ਦੂਜੀ ਵੇਲ ਲੈਂਦੇ ਹਾਂ ਜੀ ਇੱਕ। ਇਹ ਪੂਰੀਆਂ ਇਸ ਤਰ੍ਹਾਂ ਬਹੁਤ ਸਵਾਦ ਬਣਦੀਆਂ ਨੇ ਜੀ, ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੁੰਦੀਆਂ ਨੇ। ਲਓ ਜੀ, ਤੇਲ ਆਪਣਾ ਹੈਗਾ ਗਰਮ ਤੇ ਆਪਾਂ ਆਪਦੀ ਪੂਰੀ ਪਾਤੀ ਜੀ ਵਿੱਚ, ਹੁਣ ਇਹਨੂੰ ਕਰਦੇ ਹਾਂ ਫਰਾਈ। ਦੇਖੋ ਤੁਸੀਂ, ਪੂਰੀ ਕਿੰਨੀ ਆਪਣੀ ਫੁੱਲੀ ਫੁੱਲੀ ਬਣ ਰਹੀ ਹੈਗੀ। ਖਾਣ 'ਚ ਵੀ ਇਹ ਬਹੁਤ ਟੇਸਟੀ ਹੁੰਦੀਆਂ ਨੇ ਜੀ। ਗਰਮਾ ਗਰਮ ਪੂਰੀਆਂ ਬੱਚਿਆਂ ਨੂੰ ਸਰਦੀਆਂ ਵਿੱਚ ਬਣਾ ਕੇ ਦਿਓ, ਬੱਚੇ ਵੀ ਖੁਸ਼ ਹੋ ਜਾਂਦੇ ਆ। ਲਓ ਜੀ, ਆਪਾਂ ਨਾਲ ਦੀ ਨਾਲ ਇੱਕ ਪੂਰੀ ਹੋਰ ਪਾਤੀ। ਦੇਖੋ ਜੀ, ਪੂਰੀ ਕਿੰਨੀ ਵਧੀਆ ਫੁੱਲ ਗਈ ਹੈ। ਤੇ ਇਸ ਤਰ੍ਹਾਂ ਆਪਾਂ ਦੂਜੀ ਥੋੜਾ ਥੋੜਾ ਉੱਤੇ ਕਿ ਗਰਮ ਗਰਮ ਘਿਓ ਪਾਵਾਂਗੇ ਨਾ, ਤਾਂ ਇਹ ਪੂਰੀਆਂ ਬਹੁਤ ਵਧੀਆ ਫੁੱਲਦੀਆਂ ਨੇਗੀਆਂ। ਲਓ ਜੀ, ਆਪਣੀ ਹੋ ਗਈ ਫਰਾਈ ਪੂਰੀ। ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲੈਂਦੇ ਆ। ਇੰਨੇ ਆਪਾਂ ਇਹ ਵੀ ਫਰਾਈ ਕਰ ਲੈਂਦੇ ਆ ਜੀ। ਲਓ ਜੀ, ਇਹ ਵੀ ਆਪਾਂ ਕੱਢ ਲੈਂਦੇ ਆ। ਇਸ ਤਰ੍ਹਾਂ ਆਪਾਂ ਦੂਜੀ ਵੀ ਕਰ ਲੈਂਦੇ ਹਾਂ ਜੀ ਫਰਾਈ। ਜਿਹੜੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਈ ਹੈ ਨਾ ਜੀ ਸੂਜੀ, ਸੂਜੀ ਦੇ ਨਾਲ ਕ੍ਰਿਸਪੀ ਬਣ ਜਾਂਦੀਆਂ ਪੂਰੀਆਂ, ਬਹੁਤ ਵਧੀਆ ਸੌਫਟ ਵੀ ਬਣਦੀਆਂ, ਕ੍ਰਿਸਪੀ ਵੀ ਬਣਦੀਆਂ ਤੇ ਬਹੁਤ ਵਧੀਆ ਬਣਦੀਆਂ ਸੂਜੀ ਵੀ ਪਾਉਣ ਨਾਲ। ਲਓ ਜੀ, ਆਪਣੀਆਂ ਪੂਰੀਆਂ ਹੋ ਗਈਆਂ ਫਰਾਈ। ਲਓ ਜੀ, ਆਪਾਂ ਇਹ ਵੀ ਫਰਾਈ ਕਰ ਲਈ। ਇਸ ਤਰ੍ਹਾਂ ਆਪਾਂ ਸਾਰੀਆਂ ਪੂਰੀਆਂ ਫਰਾਈ ਕਰਾਂਗੇ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ।